ਸ਼ਰਮ ਲੋਕੋ ਵੇਖੋ ਸ਼ਰਮ ਕਰ ਲਓ ਉਹ ਸਰਕਾਰਾਂ ਨੇ ਲੁੱਟਿਆ ਵੇਖੋ ਸ਼ਰਮ ਕਰ ਲਓ ਵੇ ਕਿਸਾਨਾਂ ਨੂੰ ਲੁੱਟਦੇ ਇਹ ਕਰੋੜੀ ਬਾਂਡ ਤੇ ਸ਼ਰਮ ਕਰ ਲਓ ਸ਼ਰਮ ਸ਼ਰਮ ਕਰ ਲਓ ਸ਼ਰਮ ਸ਼ਰਮ ਕਰ ਲਓ ਸ਼ਰਮ ਇਹ ਫੁੱਤੀ ਹੋਵੇ ਆ ਕਿਸਾਨ ਵੀਰੋ ਹਾਲਾਤ ਵੇਖੋ ਇੱਥੋਂ ਦੇ ਓਏ ਆਪੋ ਪੋਜ ਲੋਏ ਪਿੰਡ ਕਰਾਚਾ ਨਾ ਬੈਠੇ ਰਹੋ ਲੁੱਟੇ ਜਾਓਗੇ ਸਮਾਨ ਲੈ ਜਾਓ ਆਪਣਾ ਕਲ ਦੀਆਂ ਪੀਲਾ ਕਰ ਰਹੇ ਆ ਭਾਈ ਜੀ ਵੀਰੋ ਖਨੋਰੀ ਬਾਰਡਰ ਤੋਂ ਸਮਾਨ ਲੈ ਜਾਓ ਤੁਹਾਡੀਆਂ ਟਰਾਲੀਆਂ ਚ ਕੁਝ ਨਹੀਂ ਬਚਿਆ ਤੁਹਾਡੀਆਂ ਟਰਾਲੀਆਂੋਂ ਸਾਰਾ ਸਮਾਨ ਕੱਢ ਰਿਆ ਲਾਈਵ ਤੁਹਾਨੂੰ ਦਿਖਾ ਰਿਹਾ ਖਨੋਰੀ ਬਾਰਡਰ ਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ਰਮ ਕਰੋ ਅ ਟੈਂਪੂ ਲਿਆ ਲਿਆ ਕੇ ਖਨੋਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ ਘਰਾਂ ਚ ਨਾ ਬੈਠੋ ਜੇ ਕੋਈ ਆਪ ਦਾ ਸਮਾਨ ਹੈਗਾ ਤੇ ਲੈ ਜਾਓ ਟਰਾਲੀਆਂ ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ ਕੁਝ ਨਹੀਂ ਪਚਿਆ ਸ਼ਰਮ ਆਉਣੀ ਚਾਹੀਦੀ ਇਥੋਂ ਦੇ ਲੋਕਾਂ ਨੂੰ ਦਿਨ ਰਾਤ ਚੱਕ ਕੇ ਚੱਕ ਕੇ ਲੈ ਗਏ ਨਾ ਇਹ ਸੀ ਛੱਡੇ ਫ੍ਰਿਜ ਛੱਡੇ ਟੀਵੀ ਛੱਡੇ ਟਰੈਕਟਰ ਟਰਾਲੀਆਂ ਦਾ ਖਤਮ ਹੋ ਚੁੱਕੀਆਂ ਪਾਣੀ ਦੇ ਟੈਂਕ ਆ ਹਾਲਾਤ ਵੇਖੋ ਇੱਥੋਂ ਦੇ ਖਨੌਰੀ ਬਾਰਡਰ ਤੇ ਸ਼ਰਮ ਕਰ ਲੋ ਸ਼ਰਮ ਆ ਕੋਈ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ ਕਿਉਂ ਲੁੱਟਣ ਤੇ ਹੋਏ ਖੜੇ ਆ ਕਿਸਾਨਾਂ ਨੂੰ ਆਓ ਵੇਖੋ ਜੀ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕਿ ਸਾਹਮਣੇ ਲੁਟੇਰੇ ਲੁੱਟੀ ਜਾਂਦੇ ਆ ਇੰਨੇ ਬੁਰੇ ਹਾਲਾਤ ਨੇ ਸਾਰੇ ਇਨਸਾਨ ਵੀਰਾਂ ਨੂੰ ਬੇਨਤੀ ਹੈ ਜਿੰਨੀ ਜਲਦੀ ਮੈਂ ਲੋਹਣਾ ਬੰਦੇ ਜਿਹੜੇ ਇੱਥੇ ਆਏ ਸੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਬਚਿਆ ਤੁਹਾਡਾ ਸਮਾਨ ਆ ਜੋ ਰਹਿਤ ਖੁੰਡਾ ਨੂੰ ਜਿੰਨੀ ਜਲਦੀ ਹੋ ਸਕੇ ਆ ਕੇ ਲੈ ਜਾਓ ਇਨਸਾਨ ਵੀਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਏ ਪੰਜਾਬ ਤੱਕ ਪਹੁੰਚ ਜੇ ਵੀ ਇੱਥੇ ਲੋਕਾਂ ਜਿਹੜੇ ਲੁਟੇਰੇ ਲੁੱਟੀ ਜਾਂਦੇ ਆ ਤੁਹਾਨੂੰ ਆ ਦੇਖੋ ਕਿਵੇਂ ਟੈਂਪੂ ਭਰੇ ਪਏ ਸਾਮਾਨ ਦੇ ਤੁਹਾਨੂੰ ਦਿਖਾਉਣ ਲਿਆ ਰਹੇ ਆ ਵੇਖੋ ਆ ਆ ਸਾਮਾਨ ਪਿਆ ਵੇਖੋ ਟੈਂਪੂ ਲਿਆ ਲਿਆ ਕੇ ਲੁੱਟੀ ਜਾਂਦੇ ਪਏ ਆ ਅਸੀਂ ਜਦੋਂ ਪਹੁੰਚੇ ਤੇ ਭੱਜ ਗਏ ਲਾਓ ਲਾਓ ਸਾਮਾਨ ਲਾਓ ਟੈਂਪੂ ਚੋਂ ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਮਸਲਾ ਪੰਜਾਬ ਲੈਵਲ ਦਾ ਆ ਇਹ ਸਰਕਾਰ ਨੂੰ ਪਤਾ ਲੱਗੇ ਵੀ ਤੂੰ ਕਿਵੇਂ ਕਿਸਾਨਾਂ ਦਾ ਕਿਸਾਨਾਂ ਦਾ ਨੁਕਸਾਨ ਕਰਾਇਆ ਆ ਇਹ ਸਰਕਾਰ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਤੂੰ ਕਿਸਾਨ ਲੁੱਟਾਇਆ ਆ ਆ ਦੇਖੋ ਲਾਈਵ ਕਿਵੇਂ ਦਿਨ ਦਿਹਾੜੇ ਕਿਸਾਨ ਵੀਰੋ ਤੁਹਾਡੀਆਂ ਟਰਾਲੀਆਂ ਚੋਂ ਅਸੀਂ ਜਿੱਥੇ ਕੈਂਪ ਲੱਗਿਆ ਜਿੱਥੇ ਟਰਾਲੀਆਂ ਖੜੀਆਂ ਸਾਰੀਆਂ ਟਰਾਲੀਆਂ ਚੈੱਕ ਕੀਤਿਆਂ ਵਿੱਚ ਨਾ ਕੋਈ ਏਸੀ ਆ ਨਾ ਕੋਈ ਕੂਲਰ ਆ ਨਾ ਕੁਰਸੀਆਂ ਨਾ ਸਿਲੰਡਰ ਸਾਰਾ ਕੁਝ ਚੋਰੀ ਹੋ ਗਿਆ ਆ ਦਿਨ ਦਿਹਾੜੇ ਲੁੱਟੀ ਜਾ ਰਹੇ ਨੇ ਹਾਂਜੀ ਕਿਸਾਨਾਂ ਨੂੰ ਬੇਨਤੀ ਆ ਜਿੰਨੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਤੁਹਾਡਾ ਰਹਿਣ ਖੁੰਦ ਬਚੀ ਆ ਉਹਨੂੰ ਲੈ ਜਾਓ ਇੱਥੇ ਕੁਝ ਨਹੀਂ ਬਚਿਆ ਨਾ ਤਾਂ ਇੱਥੇ ਕੋਈ ਟੀਵੀ ਕੂਲਰ ਫਰਿੱਜ ਏਸੀ ਸਿਲੰਡਰ ਕੋਈ ਥੀ ਜੇਵਨ ਟਰੈਕਟਰ ਟਰਾਲੀਆਂ ਤੱਕ ਨਹੀਂ ਲੱਭ ਰੀਆਂ ਕਿਸਾਨ ਦਰਦਰ ਤੇ ਭਟਕ ਰਹੇ ਆ ਬਹੁਤ ਬੁਰੇ ਹਾਲਾਤ ਆ ਜਿੰਨੀ ਜਲਦੀ ਹੋ ਸਕੇ ਤੁਸੀਂ ਆ ਕੇ ਆਪਦੇ ਸਮਾਨ ਨੂੰ ਲੈ ਜਾਓ ਟਰੈਕਟਰ ਲੈ ਜਾਓ ਟਰਾਲੀਆਂ ਜੋ ਵੀ ਤੁਹਾਡੇ ਸਾਧਨ ਆ ਜਲਦੋਂ ਜਲਦ ਪਹੁੰਚ ਜਾਓ ਤੇ ਦਾ ਸਮਾਨ ਆਪਣੇ ਹੱਥਾਂ 'ਚ ਕਰ ਲਓ ਆ ਦੇਖੋ ਜੀ ਟਰੈਂਪੂ ਤੁਹਾਨੂੰ ਲਾਈਵ ਦਿਖਾ ਰਿਹਾ ਕਿਵੇਂ ਟਰੈਂਪੂਆਂ ਦੇ ਵਿੱਚ ਆ ਲੋਹੇ ਦਾ ਸਮਾਨ ਜਿਹੜੀਆਂ ਇੱਥੇ ਘਰ ਪਾਏ ਦੀ ਕਿਵੇਂ ਲੁਟੇਰੇ ਲੁੱਟੀ ਜਾਂਦੇ ਪਏ ਆ ਕਿਸਾਨ ਵੀਰੋ ਜਾਗੋ ਇਸ ਵੀਡੀਓ ਨੂੰ ਸ਼ੁਭਤੋ ਹਰੇਕ ਬੰਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰੇ ਕਿ ਵੀ ਕਿਸੇ ਦਾ ਕੋਈ ਭਲਾ ਹੋ ਸਕੇ ਉੱਥੇ ਟਰੈਕਟਰ ਟਰਾਲੀਆਂ ਖੜੀਆਂ ਘਟੋ ਘਟ ਉਹ ਟਰਾਲੀਆਂ ਟਰੈਕਟਰ ਵੀ ਇੱਥੋਂ ਹੁਣ ਪਤਾ ਲੱਗਿਆ ਵੀ ਆਸ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਘੇੜਾ ਮਾਰ ਲਓ ਪਤਾ ਲੱਗ ਰਿਹਾ ਹੈ ਵੀ ਕਿਤੇ ਇੱਥੇ ਆਸ-ਪਾਸੇ ਹੀ ਲੈ ਕੇ ਜਾ ਰਹੇ ਨੇ ਵੱਡੀ ਵੱਡੀ ਲੁੱਟ ਹੋਈ ਜਾਂਦੀ ਹੈ ਕਿਸਾਨਾਂ ਦੀ ਸਭ ਪਹਿਲਾਂ ਸਰਕਾਰਾਂ ਨੇ ਲੁੱਟਿਆ ਤੇ ਹੁਣ ਲੋਕਾਂ ਨੇ ਲੁੱਟ ਲਿਆ ਸ਼ਰਮ ਆਉਣੀ ਚਾਹੀਦੀ ਹੈ ਤੇ ਐਵੇਂ ਦਾ ਆ ਨਾ ਇਹ ਜਿਹੜੀਆਂ ਚੀਜ਼ਾਂ ਲੁੱਟ ਕੇ ਪਾਈ ਪਾਈ ਨਾਲ ਜੋੜ ਕੇ ਕਿਸਾਨਾਂ ਨੇ ਆਪਦਾ ਮੋਰਚਾ ਲਈ ਇਕੱਠਾ ਕੀਤਾ ਸੀ ਪਰ ਸ਼ਰਮ ਆਉਣੀ ਚਾਹੀਦੀ ਆ ਏਦਾਂ ਦਾ ਲੁੱਟ ਖਾ ਕੇ ਉਹ ਵੇਖੋ ਜੀ ਕਿਵੇਂ ਲੁਟੇਰੇ ਪਹੁੰਚ ਜਾਂਦੇ ਆ ਉਹ ਵੇਖੋ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣੇ ਆ ਆ ਸਾਰੇ ਹਾਲਾਤ ਵੇਖੋ ਖਨੋਰੀ ਬਾਰਡਰ ਦੇ ਆ ਸੜਕ ਚੱਲ ਪਈ ਆ ਕਿਸੇ ਟਾਈਮ ਇੱਥੇ ਫੁੱਲ ਮੋਰਚਾ ਲੱਗਿਆ ਸੀ ਤੇ ਅੱਜ ਸਭ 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 ਤੈਸ ਨੈਸ ਹੋ ਗਿਆ ਆ ਇਹ ਭਾਈ ਜੀ ਕੌਣ ਲੋਕ ਨੇ ਜਿਹੜਾ ਇਹ ਇੰਨਾ ਜਿਆਦਾ ਇਹਨਾਂ ਨੂੰ ਕੋਈ ਸੈਸੀ ਸਾਰੇ ਪੈਣ ਤੋਂ ਸੈਸੀ ਧੜਕੀ ਮੈਂ ਉਹਨੂੰ ਤਾਂ ਟਾਉਂ ਜੋ ਉਹਨੂੰ ਜੇ ਮੈਂਨ ਚੋਦਨ ਲੂਟ ਵਿਚਾਰ ਆਖਿਆ ਸਵੇਰੇ 11:00 4 ਵਜੇ ਗੇ ਫੇਰ ਦਾ 4 ਵਜੇ ਦਾ ਕਹਿੰਦਾ ਇੱਥੇ ਲੁੱਟਣ ਲੱਗੇ ਖੜਿਆ ਲੁੱਟਣ ਤਾਂ ਜਦੋਂ ਦੀ ਸਰਕਾਰ ਵੱਲੋਂ ਕਾਰਵਾਈ ਹੋਈ ਪਈ ਉਹਦੋਂ ਦਾ ਹੀ ਲੱਗੇ ਨੇ ਕਿਸਾਨ ਵੀਰੋ ਆ ਹਾਲਾਤ ਵੇਖੋ ਅਸੀਂ ਜਦੋਂ ਪਹੁੰਚੇ ਤੇ ਆਪਣੇ ਮੋਟਰਸਾਈਕਲ ਛੱਡ ਕੇ ਵੀ ਭੱਜ ਗਏ ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਆ ਜਿਹੜਾ ਭਾਰਤੀ ਕਿਸਾਨ ਨੂੰ ਖੋਸਦਾ ਸੀਗਾ ਆਪਣੇ ਜਿੰਦੇ ਵਿੱਚ ਅਸੀਂ ਰਹਿੰਦੇ ਸੀਗੇ ਆਹ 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 ਆ ਪੰਜਾਬ ਪੁਲਿਸ ਦੀ ਕਰਤੂਤ ਉਹਨਾਂ ਨੇ ਆਧਾਰ ਕਾਰਡ ਦਿੱਤੇ ਵੀ ਤੁਸੀਂ ਸਮਾਨ ਚੁੱਕ ਸਕਦੇ ਜੀ ਕਿੱਦੇ ਦੁੱਖ ਦੀ ਗੱਲ ਆ ਆ ਫੇਰ ਆ ਗਿਆ ਆ ਵੀਡੀਓ ਨੂੰ ਵੇਖੋ ਹਾਲਾਤ ਆਟੋ ਵਾਲੇ ਜਿਹੜੇ ਚੋਰੀ ਕਰਨੇ ਉਹਨਾਂ ਨੇ ਆਧਾਰ ਕਾਰਡ ਬਣਾਏ ਆ ਆਪਣੇ ਆਧਾਰ ਕਾਰਡ ਆਹ ਕੋ ਆਹ ਵੇਖੋ ਆ ਚੋਰੀ ਦੇ ਆਧਾਰ ਕਾਰਡ ਬਣਾ ਬਣਾ ਕੇ ਇੱਥੇ ਪ੍ਰਸ਼ਾਸਨ ਨੂੰ ਵਿਖਾ ਵਿਖਾ ਕੇ ਵੀ ਇਹ ਸਮਾਨ ਸਾਡਾ ਆ ਆਟੋਆਂ ਦੇ ਵਿੱਚ ਕੱਢਿਆ ਇਹ ਕੁਰਤੀਤਾ ਹੋ ਰਹੀਆਂ ਨੇ ਚੋਰ ਜਾਲੀ ਆਧਾਰ ਕਾਰਡ ਬਣਾ ਕੇ ਮਾਰਾ ਦੇ ਅੰਦਰ ਵੀ ਬਹੁਤ ਛੱਡ ਪੱਟਦੇ ਪਏ ਚੱਲੋਗੇ ਭਾਈ ਜੀ ਆ ਜਾਓ ਮੇਰੇ ਪਿੱਛੇ ਲੱਗ ਜਾਓ ਕਾ ਤੁਹਾਨੂੰ ਲਾਈਵ ਦਿਖਾਉਣਾ ਜੀ ਅੱਗੇ ਜਿਹੜੇ ਛੱਡ ਪੱਟੇ ਜਾ ਰਹੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ ਲਾਈਵ ਦੇ ਵਿੱਚ ਤੁਹਾਨੂੰ ਵਿਖਾਉਨੇ ਆ ਹਲੇ ਕਰੀ ਆ ਲਾਈਵ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੀ ਜਾਓ ਵੀਰੋ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਦੇ ਆ ਆ ਵੇਖੋ ਲੋਕਾਂ ਦੀ ਲੁੱਟ ਬੜੇ ਦੁੱਖ ਦੀ ਗੱਲ ਆ ਭਗਵਾਨ ਸਿਆ ਤੈਨੂੰ ਮੂੰਹ ਦੇ 2027 ਚ ਖਾਣੀ ਪੈਣੀ ਹੂੰ ਜਿੱਥੇ ਮਰਜੀ ਭਜਰਾ ਆ ਵੇਖੋ ਲੋਕਾਂ ਦੇ ਲਾਤ ਆ ਦੇਖੋ ਜੀ ਆ ਵੇਖੋ ਲੁੱਟ ਕਰ ਲੋ ਸ਼ਰਮ ਉਹ ਬੜੀ ਮੋਟੀ ਹੈ ਜੀ ਆ ਸਾਡਾ ਰੁਪਿਆ ਆ ਆ ਦੇਖੋ ਜੀ ਓਏ ਓਏ ਸਾਡੇ ਟਾਈਮ ਆ ਸ਼ਰਮ ਕਰ ਲੋ ਸ਼ਰਮ ਵੀਡੀਓ ਨੂੰ ਸ਼ੇਅਰ ਕਰ ਕਮਾਲ ਹੋ ਗਈ ਯਾਰ ਅੱਗੇ ਅਸੀਂ ਕੱਲ ਦੇ ਪੈਜੋ ਭੱਜੇ ਫਿਰਦੇ ਯਾਰ ਹੱਦ ਹੋ ਗਈ ਤੁਹਾਡੇ ਵਾਲੀ ਯਾਰ ਅਸੀਂ ਤਾਂ ਪਹਿਲਾਂ ਸਰਕਾਰਾਂ ਨੇ ਮਾਰਤੇ ਤੁਸੀਂ ਯਾਰ ਕੋ ਮਾੜੀ ਮੋਟੀ ਕਰ ਲੋ ਆਹ ਵੇਖੋ ਯਾਰ ਲਾਈਵ ਸ਼ਰਮ ਕਰ ਲੋ ਮਾੜੀ ਮੋਟੀ ਯਾਰ ਨਹੀਂ ਭਾਈ ਯਾਰ ਇਹ ਤੁਹਾਡਾ ਸਮਾਨ ਹੈ ਨਹੀਂ ਨਹੀਂ ਤੁਹਾਡਾ ਸਮਾਨ ਹੈ ਨਹੀਂ ਇਹ ਤੁਹਾਡਾ ਸਮਾਨ ਹੈ ਇਹ ਛੱਡ ਇਹ ਕਿਸਾਨਾਂ ਨੇ ਪਾਈ ਪਾਈ ਜੋੜ ਕੇ ਪਾਏ ਆ ਕਰਕੇ ਕਰਕੇ ਪਾਏ ਅਸੀਂ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਹਾਲਾਤ ਵੇਖੋ ਵੀਰੋ ਕੀ ਹਾਲਾਤ ਨੇ ਲਾਈਵ ਵੇਖੋ ਮਾਰੋਗੀ ਤੁਹਾਡੀ ਚਲੋ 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 ਇਹ ਤੋਂ ਮਾਰੋਗੀ ਯਾਰ ਆਜੋ ਪਾਜੋ ਆ ਵੇਖੋ ਜੀ ਲੋਟੇ ਰੇ ਆ ਪੈ ਗਏ ਆ ਖਾਣ ਨੂੰ ਪੈ ਗਏ ਓਏ ਔਰ ਕੁਲਵੰਦ ਡੰਡਾ ਚੁੱਕਣ ਦੇ ਐਵੇਂ ਨਹੀਂ ਇਹ ਨਾਲੇ ਜਾਣਾ ਹਰੇ ਕੁਮਣ ਚੱਲਣਾ ਕਿ ਨਹੀਂ ਚਲੋ ਸਾਡਾ ਜ਼ਮਾਨਾ ਯਾਰ ਤੂੰ ਚੱਕ ਚੱਕ ਕੇ ਲਈ ਜਾਂਦੇ ਕੁਮਾੜੀ ਮੋਟੀ ਚੱਲ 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 ਜਾਓ ਜਾਓ ਪਾਜੋ ਇੱਕ ਆ ਪਾਜੋ ਪਾਜੋ ਅੱਜਾ ਪਾਜਾ ਛੱਡਦੇ ਮੈਂ ਤੁਹਾਨੂੰ ਦੱਸਾਂ ਅਹ ਵੇਖੋ ਹਾਲਾਤ ਵੇਖੋ ਕਿਸਾਨ ਵੀਰੋ ਵੀਡੀਓ ਨੂੰ ਸ਼ੇਅਰ ਕਰੋ ਮਾਤਾ ਚੱਲ ਵੀਡੀਓ ਨੂੰ ਸ਼ੇਅਰ ਕਰਦੇ ਹੋ ਵੀਰੋ ਹਾਲਾਤ ਵੇਖੋ ਇੱਥੋਂ ਦੇ ਅਸ਼ਤਾਂ ਨੂੰ ਲਾਈਵ ਚ ਦਿਖਾ ਰਿਆ ਇਹ ਕਿਸਾਨ ਨੂੰ ਸਰਕਾਰਾਂ ਨੇ ਲਟਾਇਆ ਤੇ ਜਿਨ੍ਹਾਂ ਨੂੰ ਲੁੱਟਣ ਦਾ ਮੌਕਾ ਮਿਲ ਗਿਆ ਰੱਜ ਰੱਜ ਕੇ ਕਹਿੰਦੇ ਅਸੀਂ ਲੁੱਟਾਂਗੇ ਦੇਖੋ ਕੇ ਸਾਹਮਣੇ ਲਾਈਵ ਹੈ ਥੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ ਲਾਈਵ 'ਚ ਦਿਖਾਇਆ ਤੁਹਾਨੂੰ ਸਾਰਾ ਅਸੀਂ ਆਹ ਉਹ ਬਾਰਡਰ ਹੈ ਜਿੱਥੇ ਕਨੌਰੀ ਮੋਰਚੇ ਤੇ ਮੋਰਚਾ ਲੱਗਿਆ ਸੀ ਆਹ ਉਹ ਮਾੜੀ-ਮੋਟੀ ਸ਼ਰਮ ਕਰ ਲੋ ਸ਼ਰਮ ਕਰ ਲੋ ਸ਼ਰਮ ਜਾਂਦੇ ਰੋ ਘਰਾਂ ਨੂੰ ਹਾਂ ਬਾਬਾ ਘਾ ਚਲੋ ਤੋਂ ਮੁੜ ਕੇ ਨਹੀਂ ਜੀ ਆ ਤੁਹਾਨੂੰ ਦਿਖਾਉਣ ਜਾ ਰਿਹਾ ਜਿੱਥੇ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਸੀ ਸਭ ਇਥੋਂ ਤਹਿਸਨ-ਐਸ ਕਰਤਾ ਆ ਇੱਕ ਕਿਸਾਨ ਨੂੰ ਆ ਜਗ੍ਹਾ ਆ ਜਿੱਥੇ ਬੈਰੀਕੇਡਿੰਗ ਹੋਈ ਸੀ ਜਿੱਥੇ ਤੁਸੀਂ ਹੁਣ ਦੇਖ ਰਹੇ ਜੇ ਆ ਪਏ ਨੇ ਪੱਥਰ ਆ ਦੇਖੋ ਸਰਕਾਰਾਂ ਨੇ ਪੱਥਰ ਪੱਨ-ਪੱਨ ਕੇ ਇੱਧਰ ਢੋਣਦੇ ਆ ਆ ਜਿਹੜਾ ਲੱਕ ਨਾਕਾ ਜਿਹਾ ਰਸਤਾ ਸਾਫ਼ ਕਰਤਾ ਆ ਮੋੜ ਤੋਂ ਵੀਰ ਜੀ ਦੇਖਿਓ ਮਗਰ ਵੇਖੋ ਕਿਸ ਤਰੀਕੇ ਲੁੱਟਿਆ ਜਾ ਰਹਾ ਹੈ ਵੇਖੋ ਜਾਲੀ ਆਧਾਰ ਕਾਰਡ ਬਣਾ ਬਣਾ ਕੇ ਸਰ ਪ੍ਰਸ਼ਾਸਨ ਨੂੰ ਦੇ ਰਹੇ ਨੇ ਤੇ ਆਪ ਦਾ ਸਮਾਨ ਚੋਕ ਰਹੇ ਨੇ ਇੱਥੋਂ ਤੱਕ ਹਾਲਾਤ ਬਣ ਗਏ ਵੀ ਆਪ ਦਾ ਕੋਈ ਆਧਾਰ ਕਾਰਡ ਲੈ ਦਿਖਾਓ ਤੇ ਆਧਾਰ ਕਾਰਡ ਦਿਖਾਓ ਤੇ ਸਮਾਨ ਚੱਕ ਕੇ ਲੈ ਜਾਓ ਆ ਹਾਲਾਤ ਨੇ ਤੇ ਆ ਵੇਖੋ ਆਧਾਰ ਕਾਰਡ ਦੀਆਂ ਕਾਪੀਆਂ ਤਾਂ ਖੜਕੀਆਂ ਹੋਈਆਂ ਕਿ ਇਹ ਸਾਡਾ ਸਮਾਨ ਹੈ ਐਹੀ ਲੋਨ ਯਾਰ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ ਬਹੁਤ ਬੜੀ ਚਾਹਤ ਦਾ ਬਹੁਤ ਸ਼ਰਮ ਕਰ ਲੈ ਸ਼ਰਮ ਲੋਕ ਵੇਖੋ ਸ਼ਰਮ ਕਰ ਲੈ ਉਹ ਸਰਕਾਰਾਂ ਨੇ ਲੁੱਟਿਆ ਵੇਖੋ ਸ਼ਰਮ ਕਰ ਲੈ ਉਹ ਕਿਸਾਨਾਂ ਨੂੰ ਲੁੱਟਦੇ ਤੇ ਕਰੋੜੀ ਬੰਡ ਤੇ ਸ਼ਰਮ ਕਰ ਲੈ ਸ਼ਰਮ ਸ਼ਰਮ ਕਰ ਲੈ ਸ਼ਰਮ ਸ਼ਰਮ ਕਰ ਲੈ ਸ਼ਰਮ ਨਹੀਂ ਫੁੱਤੀ ਆ ਆ ਕਿਸਾਨ ਵੀਰੋ ਹਾਲਾਤ ਵੇਖੋ ਇੱਥੋਂ ਦੇ ਓਏ ਆਪੋ ਪੋਜ ਲੋਏ ਪਿੰਡ ਕਾਜਨਾ ਬੈਠੇ ਰਹ ਜੋ ਲੁੱਟੇ ਜਾਓਗੇ ਸਮਾਨ ਲੈ ਜਾਓ ਆਪਣਾ ਕਲ ਦੀਆਂ ਪੀਲਾ ਕਰ ਰਹੇ ਆ ਭਾਈ ਜੀ ਵੀਰੋ ਖਨੋਰੀ ਬਾਰਡਰ ਤੋਂ ਸਮਾਨ ਲੈ ਜਾਓ ਤੁਹਾਡੀਆਂ ਟਰਾਲੀਆਂ ਚ ਕੁਝ ਨਹੀਂ ਬਚਿਆ ਤੁਹਾਡੀਆਂ ਟਰਾਲੀਆਂੋਂ ਸਾਰਾ ਸਮਾਨ ਕੱਢ ਰਿਆ ਲਾਈਵ ਤੁਹਾਨੂੰ ਦਿਖਾ ਰਿਹਾ ਖਨੋਰੀ ਬਾਰਡਰ ਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ਰਮ ਕਰੋ ਅ ਟੈਂਪੋ ਲਿਆ ਲਿਆ ਕੇ ਖਨੋਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ ਘਰਾਂ ਚ ਨਾ ਬੈਠੋ ਜੇ ਕੋਈ ਆਪ ਦਾ ਸਮਾਨ ਹੈਗਾ ਤੇ ਲੈ ਜਾਓ ਟਰਾਲੀਆਂ ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ ਕੁਝ ਨਹੀਂ ਬਚਿਆ ਸਰਕਾਰ ਨੇ ਤਾਂ ਜੋ ਕੀਤਾ ਕੀਤਾ ਇੱਥੋਂ ਦੇ ਲੋਕ ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਲੋਕਾਂ ਨੂੰ टीवी ਸਾਡੇ ਟਰੈਕਟਰ ਟਰਾਲੀਆਂ ਦਾ ਖਤਮ ਹੋ ਚੁੱਕੀ ਆ ਪਾਣੀ ਦੇ ਟੈਂਕਾ ਆ ਹਾਲਾਤ ਵੇਖੋ ਇੱਥੋਂ ਦੇ ਖਨੋਰੀ ਬਾਰਡਰ ਤੇ ਸ਼ਰਮ ਕਰ ਲੋ ਸ਼ਰਮ ਆ ਕੋਈ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ ਆ ਕਿਉਂ ਲੁੱਟਣਦੇ ਹੋਏ ਖੜੇ ਆ ਕਿਸਾਨਾਂ ਨੂੰ